ਜਿਨ੍ਹਾਂ ਦੇ ਘਰਾਂ ਦੇ ਵਿੱਚ ਵਕਤ ਦੀ ਮਾਰ ਪੈਂਦੀ ਹੈ ਨਾ, ਫਿਰ ਚੰਗੇ ਪੜ੍ਹੇ ਲਿਖੇ ਧੀਆਂ ਪੁੱਤ ਵੀ ਕਮਲੇ ਹੋ ਜਾਂਦੇ ਆ। ਇਸੇ ਤਰ੍ਹਾਂ ਹੀ ਸਾਡੀ ਭੈਣ ਰੇਨੂ ਸ਼ਰਮਾ ਦੇ ਘਰ 'ਚ ਵਕਤ ਦੀ ਮਾਰ ਪਈ। ਗ੍ਰੈਜੂਏਸ਼ਨ ਕੀਤੀ ਹੋਈ ਕੁੜੀ, ਪੜ੍ਹੀ ਲਿਖੀ, ਜਿਹਨੇ ਸਕੂਲਾਂ ਤੇ ਕਾਲਜਾਂ ਦੇ ਵਿੱਚ ਟੌਪ ਕੀਤਾ ਸੀ ਕਿਸੇ ਟਾਈਮ। ਦੋ ਭਰਾਵਾਂ ਦੀ ਭੈਣ ਤੇ ਮਾਂ ਪਿਓ ਤੇ ਲਾਡਾਂ ਦੇ ਚਾਵਾਂ ਦੇ ਨਾਲ ਪਾਲੀ ਹੋਈ ਹੈ ਧੀ। ਰੋਪੜ ਸ਼ਹਿਰ ਦੇ ਗਾਂਧੀ ਚੌਂਕ ਦੇ ਵਿੱਚ ਘਰ, ਚੰਗਾ ਕਾਰੋਬਾਰ, ਕਰਿਆਨੇ ਦੀ ਦੁਕਾਨ, ਜਿਹੜੀ ਵੱਡੇ ਹੋਲਸੇਲ ਦੇ ਕੰਮ ਦੇ ਵਿੱਚ ਪਿਤਾ ਦਾ ਪੂਰਾ ਨਾਮ ਬੋਲਦਾ ਸੀ। ਸ਼ੂਗਰ ਹੋ ਗਿਆ, ਪਿਤਾ ਜੀ ਬਿਮਾਰ ਹੋ ਗਏ, ਲੱਤ ਗਲ ਗਈ, ਮੰਜੇ ਤੇ ਪੈ ਗਏ, ਲੱਤ ਵੱਢਣੀ ਪੈ ਗਈ। ਜਿਹੜੀ ਰੇਨੂ ਸ਼ਰਮਾ ਆਪਣੇ ਬਾਪ ਨਾਲ ਇੰਨੀ ਅਟੈਚ ਸੀ, ਕਾਲਜ ਦੀ ਪੜ੍ਹਾਈ ਖਤਮ ਕਰਕੇ ਜੌਬ ਦੀ ਤਿਆਰੀ ਕਰ ਰਹੀ ਸੀ, ਉਹ ਘਰੇ ਆਪਣੇ ਬਾਪ ਦੀ ਸੇਵਾ ਕਰਨ ਲੱਗਦੀ। ਬਾਪ ਦੇ ਹਾਲਾਤ ਦਿਨੋਂ ਦਿਨ ਬਦਤਰ ਹੁੰਦੇ ਗਏ, ਸਾਰਾ ਪੈਸਾ ਧੇਲਾ ਵੀ ਬਾਪ ਦੇ ਉੱਪਰ ਲੱਗ ਗਿਆ, ਦੁਕਾਨ ਵੀ ਬੰਦ ਹੋ ਗਈ, ਭਰਾ ਵੀ ਗਲਤ ਸੰਗਤ ਦੇ ਵਿੱਚ ਪੈ ਗਿਆ, ਇੱਕ ਦੂਸਰਾ ਭਰਾ ਅੱਡ ਹੋ ਗਿਆ, ਵਿਆਹ ਕਰਾ ਕੇ ਅਲੱਗ ਰਹਿਣ ਲੱਗ ਗਿਆ। ਪਿਤਾ ਜੀ ਦੀ ਮੌਤ ਹੋ ਗਈ। ਪਿਤਾ ਜੀ ਦੀ ਮੌਤ ਤੋਂ ਬਾਅਦ ਦੋਨੇ ਮਾਵਾਂ ਧੀਆਂ ਘਰ ਦੇ ਵਿੱਚ ਰਹਿੰਦੀਆਂ, ਕਿਵੇਂ ਨਾ ਕਿਵੇਂ ਰੋਟੀ ਖਾ ਲੈਂਦੀਆਂ। 18 ਸਾਲ, 17-18 ਸਾਲ ਇਹ ਭੈਣ ਅੰਦਰ ਕਮਰੇ 'ਚ ਬੈਠੀ, ਸਿਰ 'ਚ ਏਡੀਆਂ ਏਡੀਆਂ ਜਟਾਵਾਂ ਹੋ ਗਈਆਂ। ਦੇਖੋ ਤੁਸੀਂ ਕੀ ਹਾਲਾਤ। ਜਦੋਂ ਆਪਣੇ ਵੀ ਸਾਥ ਛੱਡ ਜਾਣ, ਉਦੋਂ ਫਿਰ ਨਰਕ ਵਰਗੇ ਹਾਲਾਤ ਹੋ ਜਾਂਦੇ ਆ। ਇਹ ਰੇਨੂ ਭੈਣ ਦੀ ਸਟੋਰੀ ਨਹੀਂ ਇਕੱਲੀ ਦੀ, ਮਾਤਾ ਲక్ష్ਮੀ ਸ਼ਰਮਾ ਦੀ ਵੀ ਆ, ਜਿਹੜੀ ਅੱਜ ਇਸ ਦੁਨੀਆ ਤੋਂ ਚਲੀ ਗਈ ਹੈ ਵਿਚਾਰੀ। ਜਦੋਂ ਸਾਨੂੰ ਇਹਨਾਂ ਮਾਵਾਂ ਧੀਆਂ ਬਾਰੇ ਪਤਾ ਲੱਗਿਆ ਨਾ, ਵੀਡੀਓ ਬਣਾ ਕੇ ਭੇਜੀ ਵਰਿੰਦਰ ਸ਼ੁਕਲਾ ਜੀ ਨੇ, ਬੜਾ ਦੁੱਖ ਲੱਗਿਆ ਵੀ ਇੱਕ ਭੈਣ ਸਾਡੀ ਪੜ੍ਹੀ ਲਿਖੀ ਕਿਹੜੇ ਹਾਲਾਤਾਂ 'ਚ ਆ। ਜਦ ਅਸੀਂ ਘਰ ਪਹੁੰਚੇ, ਉਸ ਕਮਰੇ ਦੇ ਹਾਲਾਤ ਦੇਖੋ ਕੀ ਸੀ, ਕਿਵੇਂ ਰੇਨੂ ਭੈਣ ਉਹ ਗੰਦ ਨਾਲ ਭਰੇ ਕਮਰੇ 'ਚ, ਤੇ ਉਹਦੀ ਮਾਂ ਚੱਲ ਫਿਰ ਨਹੀਂ ਸਕਦੀ ਸੀ, ਜ਼ਮੀਨ ਤੇ ਹੀ ਪਈ ਸੀ, ਪਰ ਉਸ ਧੀ ਦੇ ਕਮਰੇ ਦੇ ਗੇਟ ਦੇ ਬਾਹਰ ਰਾਖੀ ਕਰਦੀ ਚੌਕੀਦਾਰ ਬਣੀ ਬੈਠੀ ਸੀ ਵੀ ਮੇਰੀ ਧੀ ਅੰਦਰ ਬੈਠੀ। ਉਹ ਮਰਨ ਦੇ ਕਿਨਾਰੇ ਪਈ ਵੀ ਆਪਣੀ ਧੀ ਦੀ ਰਾਖੀ ਕਰਦੀ ਸੀ। ਭਰਾ ਇੱਕ ਮੰਦਿਰ ਦੇ ਵਿੱਚ ਰਹਿੰਦਾ, ਉਹ ਵੀ ਧੰਨਵਾਦ ਸ਼ੁਕਲਾ ਜੀ ਦਾ ਜਿਨ੍ਹਾਂ ਨੇ ਮੰਦਿਰ 'ਚ ਉਹਨੂੰ ਰੱਖ ਕੇ ਜਗ੍ਹਾ ਦਿੱਤੀ, ਉਹਨੂੰ ਨਵਾਇਆ ਧਵਾਇਆ। ਉਹ ਵੀ ਕਈ ਸਾਲਾਂ ਤੋਂ ਐਂ ਤੁਰਿਆ ਫਿਰਦਾ ਸੀ ਕਮਲਾ ਹੋ ਕੇ, ਸ਼ਰਾਬ ਦੇ ਨਸ਼ੇ ਦੇ ਵਿੱਚ ਜਾਂ ਮੰਨ ਲਓ ਹੋਰ ਕੋਈ ਨਸ਼ਾ ਕਰਦਾ ਸੀ। ਤੇ ਦੂਸਰਾ ਭਰਾ ਆਪਣੇ ਬੱਚਿਆਂ ਦੇ ਨਾਲ ਅਲੱਗ ਰਹਿੰਦਾ ਸੀ। ਤੇ ਰੇਨੂ ਸ਼ਰਮਾ ਭੈਣ ਨੂੰ ਤੇ ਮਾਤਾ ਲక్ష్ਮੀ ਨੂੰ ਉੱਥੋਂ ਲੈ ਕੇ ਆਏ, ਉਹਨਾਂ ਦਾ ਇਲਾਜ ਸ਼ੁਰੂ ਹੋਇਆ ਤੇ ਲక్ష్ਮੀ ਮਾਤਾ ਤਾਂ ਕੁਝ ਦਿਨਾਂ ਬਾਅਦ ਇਸ ਦੁਨੀਆ ਤੋਂ ਕੂਚ ਕਰ ਗਈ ਵਿਚਾਰੀ। ਤੇ ਰੇਨੂ ਭੈਣ ਅੱਜ ਵੀ ਸੁਪਨਿਆਂ ਦੇ ਘਰ ਦੇ ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਰਹੀ ਆ। ਬਿਲਕੁਲ ਠੀਕ ਆ ਹੁਣ, 90% ਠੀਕ ਆ ਭੈਣ। 10% ਜਿਹੜੀ ਕਮੀ ਆ ਨਾ, ਉਹ ਆਪਣਿਆਂ ਨੇ ਪੂਰੀ ਕਰਨੀ ਆ। ਆਪਣੇ ਨਾ ਮਾਸੀ ਕੋਈ ਮਿਲਣ ਆਈ ਆ ਕਦੇ, ਨਾ ਕੋਈ ਭੂਆ, ਨਾ ਕੋਈ ਚਾਚੀ ਕਦੇ ਮਿਲਣ ਆਈ ਆ, ਨਾ ਕੋਈ ਤਾਈ। ਭਰਾ ਜ਼ਰੂਰ ਗੇੜਾ ਮਾਰ ਜਾਂਦੇ ਆ। ਜਿਹੜਾ ਦੂਸਰਾ ਭਰਾ ਸੀ ਉਹਨੂੰ ਵੀ ਅਸੀਂ ਨਾਲ ਹੀ ਲਿਆਏ ਸੀ, ਪਰ ਕੁਝ ਦਿਨ ਰਹਿ ਕੇ ਜਦੋਂ ਥੋੜਾ ਠੀਕ ਹੋ ਗਿਆ ਉਹ ਚਲਿਆ ਗਿਆ। ਉਹ ਹੁਣ ਰੋਪੜ ਹੀ ਰਹਿੰਦਾ, ਦੋਨੇ ਭਰਾ ਰੋਪੜ ਨੇ, ਰੇਨੂ ਭੈਣ ਸੁਪਨਿਆਂ ਦੇ ਘਰ 'ਚ ਆ। ਸਾਡੀ ਰੇਨੂ ਭੈਣ ਵਾਸਤੇ ਅਰਦਾਸ ਕਰਿਓ। ਪੜ੍ਹੀ ਲਿਖੀ ਆ ਭੈਣ, ਟੌਪਰ ਰਹੀ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਬੜੀ ਇੰਟੈਲੀਜੈਂਟ ਕੁੜੀ ਸੀ, ਕੰਪਿਊਟਰ ਦੇ ਬਾਰੇ ਮਾਹਰ ਸੀ। ਵਕਤ ਦੀ ਮਾਰ ਆ ਜਿਹੜੀ ਸਭ ਕੁਝ ਭੁਲਾ ਦਿੰਦੀ ਆ ਭਾਈ। ਅਰਦਾਸ ਕਰਿਓ ਮੇਰੀ ਭੈਣ ਉਹਨਾਂ ਜਿਹੜੇ ਦਿਲੋਂ ਦਿਮਾਗ ਤੇ ਡੂੰਘੇ ਜ਼ਖਮ ਹੋਏ ਆ, ਉਹਨਾਂ ਚੋਂ ਬਾਹਰ ਨਿਕਲ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਰੇਨੂ ਭੈਣ ਬੜੀ ਸੈਂਸਿਟਿਵ ਧੀ ਆ, ਬੜੇ ਚਾਵਾਂ ਤੇ ਲਾਡਾਂ ਨਾਲ ਪਾਲੀ ਹੋਈ ਧੀ ਆ, ਭਰਾਵਾਂ ਦੀ ਭੈਣ ਆ, ਮਾਮੇ ਮਾਸੀਆਂ ਦੀ ਚਹੇਤੀ ਆ। ਉਹ ਸਾਡੇ ਉਸ ਪਿਆਰ ਤੋਂ ਵਾਂਝੀ ਆ ਜਿਹੜਾ ਉਹਦੇ ਆਪਣਿਆਂ ਨੇ ਦੇਣਾ। ਬੇਨਤੀ ਆ ਭਾਈ, ਜਰੂਰ ਆਇਓ, ਰੇਨੂ ਭੈਣ ਦੀ ਸਪੋਰਟ ਕਰਿਓ, ਤਾਂ ਜੋ ਰੇਨੂ ਭੈਣ ਦੇ ਜੀਵਨ 'ਚ ਕੁਝ ਹੋਰ ਚੰਗਾ ਹੋ ਸਕੇ। ਆਪਣੇ ਆਸ-ਪਾਸ ਜ਼ਰੂਰ ਖਿਆਲ ਰੱਖਿਆ ਕਰੋ, ਤੁਹਾਡੇ ਆਸ-ਪੜੋਸ ਹੀ ਰਹਿੰਦੇ ਨੇ ਇਸ ਤਰ੍ਹਾਂ ਦੇ ਲੋਕ। ਗਾਂਧੀ ਚੌਕ ਦੇ ਵਿੱਚ ਜਿੱਥੇ ਪਰਿਵਾਰ ਰਹਿੰਦਾ ਸੀ ਰੋਪੜ ਸ਼ਹਿਰ 'ਚ, ਉੱਥੇ ਵੀ ਲੋਕ ਵਸਦੇ ਸੀ। ਨਾਲ ਦੀਆਂ ਕੰਧਾਂ, ਘਰ, ਗਵਾਂਢੀ ਆਂਢੀ ਸਾਰੇ ਜਾਣਦੇ ਸੀ ਵੀ ਇਸ ਘਰ ਦੇ ਵਿੱਚ ਕਿਹੜੀ ਹਾਲਤ 'ਚ ਰਹਿੰਦੀ ਹੈ ਰੇਨੂ। ਸਾਰੀ ਸਾਰੀ ਰਾਤ ਚੀਕਾਂ ਮਾਰਦੀ, ਆਵਾਜ਼ਾਂ ਸੁਣਦੇ ਸੀ ਉਹ ਲੋਕ, ਪਰ ਉਹ ਬੋਲੇ ਹੋ ਗਏ। ਜੇ ਤੁਹਾਡੇ ਆਸ-ਪਾਸ ਵੀ ਕੋਈ ਹੈ ਤਾਂ 16, 17, 18 ਸਾਲ ਇੰਤਜ਼ਾਰ ਨਾ ਕਰੀਏ ਵੀ ਕੋਈ ਹੋਰ ਆ ਕੇ ਕਰੂਗਾ ਮਦਦ। ਤੁਸੀਂ ਵੀ ਭਾਈ ਕਨ੍ਹਈਏ ਦੇ ਵਾਰਸ ਹੋ, ਤੁਸੀਂ ਵੀ ਤਾਂ ਇਨਸਾਨ ਹੋ, ਤੁਹਾਡੇ ਅੰਦਰ ਵੀ ਤਾਂ ਰੱਬ ਵਸਦਾ। ਵਕਤ ਦੀ ਮਾਰ ਕਦੇ ਜ਼ਿਆਦਾ ਸਮਾਂ ਨਹੀਂ ਲਾਉਂਦੀ ਕੰਧ ਟੱਪਣ ਨੂੰ। ਵਕਤ ਦੀ ਮਾਰ ਕਿਸੇ ਟਾਈਮ ਵੀ ਕਿਸੇ ਤੇ ਵੀ ਪੈ ਸਕਦੀ ਆ। ਇੱਕ ਦੂਜੇ ਦਾ ਸਾਥ ਜ਼ਰੂਰ ਦਿਆ ਕਰੋ।